ਸਵਾਗਤ ਹੈ ਤੁਹਾਡਾ ਕਿਸਾਨ ਵੀਰੋ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਲੈ ਕੇ ਆਏ ਹਾਂ, ਜਿਨ੍ਹਾਂ ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਵੈੜ ਆ ਜੀ, ਇੱਕ ਤੋਕੜ ਮੱਝ ਆ ਜੀ ਉੱਚੇ ਬੱਚੇ ਵਾਲੀ ਤੇ ਇੱਕ ਤੋਕੜ ਵੈੜ ਆ।
ਸਾਈਡ ਤੇ ਜੀ,
ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਮੇਰੀ ਸਪੈਸ਼ਲ ਬੇਨਤੀ ਹੁੰਦੀ, ਜੇ ਕੋਈ ਵੀਰੇ ਸੂਇਆ ਸਵਾਇਆ ਨਗ ਹੁੰਦਾ ਤੁਸੀਂ ਆਪਦੀ 2 ਟਾਈਮ 4 ਟਾਈਮ ਮਿਲਕਿੰਗ ਕਰ ਸਕਦੇ ਹੁੰਦੇ ਆ, ਤੇ ਜੇ ਕੋਈ ਗੱਭਣ ਨਗ ਹੁੰਦਾ ਤਾਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਦੀਪ ਸਿੰਘ ਜੀ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ।
854296735।
ਠੀਕ ਆ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ, ਤਿੰਨ ਆ ਜੀ।
ਇਧਰੋਂ ਝੋਟੀ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਇਹ ਸੂਆ ਪਹਿਲਾ ਹੀ, ਦੂਜੇ ਵਾਸਤੇ ਹੁਣ ਮਹੀਨੇ ਦੀ ਥੋੜੇ ਦਿਨ ਹੋਏ ਬਣੀ ਨੂੰ, ਡੋਕਾ ਕਰੀ ਜਾਂਦੀ ਹੈ ਇਹ ਹੁਣ।
ਠੀਕ ਹੈ ਜੀ, ਠੀਕ ਹੈ ਜੀ।
ਡੋਕਾ ਕਰ ਗਈ, ਗੱਭ ਹੋ ਰਹੀ ਹੈ, ਮਗਰ ਇਹਦੇ ਘਟਾ ਜੀ। ਦੁੱਧ ਹੈਗਾ ਮੰਨ ਲਾ 6.5 ਕਿਲੋ, ਆਪਾਂ 6 ਕਿਲੋ ਦੀ ਗਾਰੰਟੀ ਲੈਣੀ।
ਮਗਰ ਕੱਟ ਥਣਾਂ ਦੀ ਗਾਰੰਟੀ ਹੈ ਜੀ, ਆਪਾਂ ਖਾਲੀ ਮੰਨ ਕੇ ਦੇਣੀ ਹੈ ਜੀ।
ਥਣਾਂ ਦੀ ਓਕੇ ਹੋਊਗੀ, ਭਾਰ ਪਿੱਛੇ ਸਭ ਕਰ। ਆਪਾਂ ਖਾਲੀ ਮੰਨ ਕੇ ਦੇਣੀ, ਗਾਂ ਕਿਸਮਤ ਅਗਲੀ, ਕਿਉਂਕਿ ਡੋਕਾ ਕਰ ਗਈ।
ਮਿਲਦੀ ਬੱਚੇ ਤੇ ਹੈ ਜੀ,
ਨਹੀਂ, ਬਿਨਾਂ ਬੱਚੇ ਤੋਂ।
ਤੇ ਬੱਚਾ ਵੈਸੇ ਹੀ ਨਾਲ ਦੇ ਦੋ।
ਬੱਚਾ ਵੈਸੇ ਨਾਲ ਆਪਾਂ ਕਿਉਂਕਿ ਕਾਹਦਾ ਤੋੜਨਾ, ਹਾਂ ਨਾਲ ਹੀ ਦੇ ਦਾਂਗੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ ਇਹਨੂੰ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਪਹਿਲਾ ਜੀ। ਬੱਚਾ ਤੁਹਾਡੇ ਸਾਹਮਣੇ ਆ, ਥੋੜੇ ਕੁ ਦਿਨ ਹੋਏ ਆ ਬਾਈ ਦੱਸਦਾ ਕਿ ਕ੍ਰੋਸ ਹੋਈ ਨੂੰ। ਕ੍ਰੋਸ ਹੋਈ ਕਿ ਆਈ ਹੋਈ ਹੈ ਜੀ?
ਨਹੀਂ, ਕ੍ਰੋਸ ਹੋਈ ਹੈ ਝੋਟੇ ਤੋਂ।
ਠੀਕ ਆ, ਕ੍ਰੋਸ ਹੋਈ ਨੂੰ ਜੀ। ਜਿਹੜਾ ਦੁੱਧ ਤਿਆਰ ਆ ਉਹ 6.5 ਕਿਲੋ ਆ, ਤੁਸੀਂ 6 ਮੰਨ ਕੇ ਆ ਜਾਓ। 2 ਟਾਈਮ 4 ਟਾਈਮ 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ ਜੀ। ਬਾਕੀ ਹਾਈਟ ਦੀ ਗੱਲ ਕਰਕੇ ਤਾਂ ਨਾਰਮਲ ਆ ਵੀਰੇ। ਮੋੜ ਲਿਆਇਓ ਜੀ। ਬਾਕੀ ਸੋਹਣਾ ਮੋਟਾ ਥਣ ਲੱਗਿਆ।
ਬਾਕੀ ਡੋਕਾ ਕਰ ਗਈ।
ਸੱਜਰ ਦਾ ਬਾਈ ਕੀ ਰਿਕਾਰਡ ਰਿਹਾ ਜੀ ਇਹਦਾ?
ਸੱਜਾ 10 ਕਿਲੋ ਦੁੱਧ ਹੋਊਗਾ ਵੀਰੇ।
ਠੀਕ ਆ, ਸੱਜਰ ਦਾ ਬਾਈ ਦੱਸਦਾ ਕਿ 10 ਕਿਲੋ ਦੁੱਧ ਦਿੱਤਾ ਹੋਊਗਾ, ਦਿੱਤਾ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ। ਤੇ ਡਿਮਾਂਡ ਕੀ ਰਹਿਣ ਵਾਲੀ ਸਮੇਤ ਬੱਚਾ ਜੀ?
ਸਣੇ ਬੱਚਾ 60,000 ਜੀ। ਜੇ ਕੋਈ ਕੱਲੀ ਲੈਣਾ, ਮੰਨ ਲਾ ਬੱਚੇ ਤੋਂ ਬਿਨਾਂ ਮਿਲਦੀ ਹੈ ਜੀ, ਕੱਲੀ ਲਊਗਾ 55,000 ਦੀ।
ਹਾਂਜੀ,
ਹਾਂ ਨਾ,
55,000 ਦੀ। ਦਾਣਾ ਪਾਓ ਤੇ ਬਹਿ ਜਾਓ ਜੀ ਥੱਲੇ।
ਦਾਣਾ ਪਾ ਕੇ ਥਾਪੀ ਮਾਰ ਕੇ ਥੱਲੇ ਬਹਿ ਜਾਓ।
ਜੇ ਕੋਈ ਕੱਲੀ ਲੈ ਕੇ ਜਾਊ ਤਾਂ 55,000 ਰੁਪਈਆ, ਜੇ ਕੋਈ ਬੱਚੇ ਸਮੇਤ ਲੈ ਕੇ ਜਾਊ ਤਾਂ 60,000 ਰੁਪਈਆ ਜੀ। ਜਿਹੜਾ 2 ਨੰਬਰ ਨਗ ਆ ਵੀਰੇ, ਕਿੰਨੇ ਸੂਏ ਵਾਸਤੇ ਗੱਭਣ ਆ ਜੀ ਇਹ?
ਇਹ ਤੀਜੇ ਸੂਏ ਤੇ ਗੱਭਣ ਆ ਜੀ ਇਹ।
ਕਿੰਨੇ ਸਮੇਂ ਦੀ ਜੀ?
ਇਹ 8 ਮਹੀਨਿਆਂ ਦੀ।
ਚੈੱਕ ਪਾਸ ਆ ਦੁੱਧੋਂ ਵੀਰੇ,
ਹਾਂ, ਚੈੱਕ ਪਾਸ ਕੋਈ ਆ, ਦੁੱਧੋਂ ਡਰਾਈ ਆ ਜੀ, ਇਹਨਾਂ ਛੱਡੀ ਨੂੰ 20 ਦਿਨ ਹੋ ਗਏ ਜੀ।
ਥਣਾਂ ਦੀ ਗਾਰੰਟੀ ਹੈ ਜੀ।
ਥਣਾਂ ਦੀ ਫੁੱਲ ਗਾਰੰਟੀ, ਇੱਕੋ ਜਿਹੀ ਜਮਾ।
ਠੀਕ ਹੈ, ਕਿੰਨਾ ਦੁੱਧ ਦਿੱਤਾ ਜੀ ਇਹਨੇ?
ਦੁੱਧ ਇਹ ਹੈਗੀ 20 ਪਲੱਸ ਵਾਲੀ।
ਤੋਰ ਕੇ ਦਿਖਾ ਦਿਓ ਵੀਰੇ। ਸੋਹਣੀ ਜਰਸੀ ਹੈ ਜੀ। ਸੂਆ ਬਾਈ ਦੱਸਦਾ ਕਿ ਹੁਣ ਤੀਜਾ ਸੂਗੀ ਜੀ। 8 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ।
ਉਹ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ ਜੀ। ਦੁੱਧੋਂ ਇਸ ਵਕਤ ਬਿਲਕੁਲ ਡਰਾਈ ਹੈ ਜੀ, ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਥਣ, ਹੱਥੀਂ ਚਵਾਈ ਵਾਲਾ। ਬਾਕੀ ਸੰਭੀ ਪਲੀ ਚੰਗੀ ਆ ਤੇ ਬਾਈ ਦੱਸਦਾ ਕਿ 20 ਪਲੱਸ ਇਹਦਾ ਸੱਜਰ ਦਾ ਰਿਕਾਰਡ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ 36,000 ਆ ਜੀ, 35,000 ਦੀ ਹਾਂ ਨਾ ਜੀ।
ਹਾਂਜੀ, 35 ਦੀ ਦੇ ਦਾਂਗੇ ਜੀ।
ਹਾਂਜੀ।
ਠੀਕ ਹੈ ਵੀਰੇ। ਜਿਹੜਾ 2 ਨੰਬਰ ਤੋਕੜ ਆ ਜੀ, ਇਹ ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਜੀ ਇਹ।
ਠੀਕ ਆ।
ਇਹ ਮੰਨ ਲਾ ਹੁਣ ਬਣੀ ਆ, ਮੰਨ ਲਾ ਇਹ 20-25 ਦਿਨ ਹੋਏ ਟੀਕਾ ਭਰਿਆ ਇਹਦੇ।
ਕਿੰਨਾ ਕੁ ਸਮਾਂ? ਠੀਕ ਹੈ ਜੀ। ਆਪਾਂ
ਦੁੱਧ ਹੈਗਾ 7.5 ਕਿਲੋ, ਆਪਾਂ 7 ਕਿਲੋ ਦੀ ਗਾਰੰਟੀ ਲੈਣੀ ਇਹਦੀ।
ਥਣਾਂ ਦੀ ਗਾਰੰਟੀ ਆ?
ਥਣਾਂ ਦੀ ਆਹ ਥਣ ਜਿਹੜਾ ਇੱਧਰਲਾ ਮਾੜਾ ਜਿਹਾ, ਇਹ ਚ ਮਾੜੀ ਭੂਰ ਮਾਰਦੀ ਆ ਤੇ ਊਂ ਸਹੀ ਆ, ਓਕੇ, ਦੁੱਧ ਬਰਾਬਰ ਆ।
ਹਾਂਜੀ, ਠੀਕ ਆ। ਦੁੱਧ ਪੂਰਾ ਜੀ?
ਹਾਂ, ਤੇ ਸੀਲ ਠੰਡੀ ਬਹੁਤ ਆ।
ਠੀਕ ਆ। ਦੁੱਧ ਕਿੰਨਾ ਦੱਸਿਆ ਸੀਗਾ ਜੀ?
ਦੁੱਧ 7.5 ਕਿਲੋ, 7 ਕਿਲੋ ਦੀ ਗਾਰੰਟੀ ਹੈ ਜੀ।
7 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਆ। ਤੋਰ ਦਿਓ ਜੀ। ਬਾਈ ਦੇ ਘਰੇ ਤੁਸੀਂ ਜੋਖ ਕੇ ਲੈ ਜਾਓ। ਇੱਕ ਥਣ ਚੋਂ ਭੂਰ ਪੈਂਦੀ ਆ ਤੇ ਬਾਕੀ ਠੀਕ ਹੈ ਜੀ, ਥੋੜੀ ਠੀਕ ਆ।
ਥੋੜੀ ਜੀ ਪੈਂਦੀ ਆ, ਬਾਹਲੀ ਨਹੀਂ, ਯਾਨੀ ਕਿ ਮੇਮ ਲੂਮੀ ਜੀ ਆ।
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ। ਮੋੜ ਲਿਆਓ ਜੀ।
ਦੁੱਧ ਇਹਨੇ ਸੱਜਰ ਨੇ ਬਹੁਤ ਦਿੱਤਾ।
ਠੀਕ ਆ। ਦੁੱਧ ਬਾਈ ਦੱਸਦਾ ਕਿ ਇਹਨੇ ਵੀ ਚੰਗਾ ਦਿੱਤਾ ਹੋਇਆ ਜੀ। ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ 16,000, 15,000 ਦੇ ਦਾਂਗੇ ਆਪਾਂ, ਕਰ ਦਾਂਗੇ ਮਾਣ ਤਾਣ, ਆਫਰ ਹੀ ਆ ਇਹ।
ਆਫਰ ਹੀ ਹੈ ਜੀ।
ਇਹ ਚ ਭਾਜ ਵੱਛੀ ਨਹੀਂ ਆਉਂਦੀ ਅੱਜ ਕੱਲ।
ਠੀਕ ਆ, ਠੀਕ ਹੈ ਜੀ,
ਹਾਂ, ਬਾਕੀ ਬਣੀ ਆ ਗਾਂ ਕਿਸਮਤ ਅਗਲੇ ਦੀ।
ਠੀਕ ਆ।
ਹਾਂਜੀ,
15,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਬਾਕੀ ਠੀਕ ਹੈ ਜੀ।
ਕਰ ਦਾਂਗੇ ਮਾੜਾ ਮੋਟਾ ਮਾਣ ਤਾਣ ਵੀ। ਹਾਂ ਹਾਂ।
ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।